ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਜਿੱਥੋਂ ਵੀ ਸੱਜਣ ਮਿੱਤਰ ਭੈਣ ਭਰਾ ਆਪਾਂ ਨੂੰ ਦੇਖਦੇ ਆ, ਕੋਈ ਮਿਹਨਤ ਕਰਕੇ ਤਰੱਕੀ ਵਾਲੇ ਪਾਸੇ ਆਉਣਾ ਚਾਹੁੰਦਾ, ਕੋਈ ਸਮਾਰਟ ਵਰਕ ਕਰਨਾ ਚਾਹੁੰਦਾ, ਕੋਈ ਆਪਦੇ ਕਿੱਲੇ ਦੇ ਉੱਤੇ ਚੰਗੇ ਜਾਨਵਰ ਪੈਦਾ ਕਰਨੇ ਚਾਹੁੰਦਾ, ਕਿਉਂਕਿ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਪਾਂ। ਤੇ ਅੱਜ ਵੀਰ ਦੇ ਕੋਲੇ ਬਹੁਤ ਚੰਗਾ ਢੱਠਾ ਹੈਗਾ, ਚੰਗੇ ਰਿਕਾਰਡ ਵਾਲਾ, ਜਿਹੜੇ ਆਪਦੇ ਕਿੱਲਿਆਂ ਦੇ ਉੱਤੇ ਸੱਤਰ ਸੱਤਰ ਬਹੱਤਰ ਬਹੱਤਰ ਲੀਟਰ ਵਾਲੇ ਜਾਨਵਰ ਪੈਦਾ ਕਰਨੇ ਚਾਹੁੰਦੇ ਆ, ਉਹ ਇਸ ਵੀਡੀਓ ਨੂੰ ਬਸ ਸੇਵ ਵੀ ਕਰਕੇ ਰੱਖ ਲਿਓ। ਤੇ ਜਿਹੜੇ ਕੋਈ ਸੱਜਣ ਹੋਰ ਤੁਹਾਨੂੰ ਚਾਹੁੰਦਾ ਵੀ ਅਸੀਂ ਚੰਗੇ ਚੰਗੇ ਜਾਨਵਰ ਆਪਦੇ ਕਿੱਲਿਆਂ ਤੇ ਪੈਦਾ ਕਰਨੇ ਆ, ਤਾਂ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਵੀ ਕਰ ਦਿਓ। ਅੱਜ ਤੁਹਾਨੂੰ ਨਗੀਨਾ ਦਿਖਾਉਣਾ ਬਹੁਤ ਟੌਪ ਦਾ, ਏ ਕਲਾਸ ਦਾ, ਕਾਫੀ ਸਿਫਾਰਿਸ਼ ਦੇ ਨਾਲ ਵੀਰ ਨੇ ਲੈ ਕੇ ਆਂਦਾ। ਜਿਹੜੇ ਆਪਦੇ ਘਰਾਂ ਦੇ ਵਿੱਚ ਚੰਗੀਆਂ ਗਾਈਆਂ ਚੰਗੇ ਸੀਮਨ ਤੋਂ ਗੱਭਣ ਕਮਾਉਣ ਕਰਾਉਣੀਆਂ ਚਾਹੁੰਦੇ ਆ, ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ। ਕੰਟੈਕਟ ਨੰਬਰ ਵੀ ਤੁਹਾਨੂੰ ਦੇਵਾਂਗੇ, ਗੱਲਬਾਤ ਤੁਹਾਡੀ ਵੀਰ ਨਾਲ ਕਰਾਉਣੇ ਆ। ਵੀਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੈ ਸਿਹਤਾਂ?
ਵਧੀਆ ਜੀ, ਠੀਕ ਠਾਕ।
ਬਹੁਤ ਮਿਹਨਤ ਕਰਦੇ ਹੋ ਆਪਦੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਵਾਕਈ ਤੁਸੀਂ ਨਾਂ ਚਮਕਾਇਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਫਿਰ ਇਹ ਸੋਚਿਆ ਵੀ ਹੋਰ ਵੀ ਭਰਾਵਾਂ ਦੇ ਕਿੱਲਿਆਂ ਦੇ ਉੱਤੇ ਚੰਗੇ ਜਾਨਵਰ ਹੋਣ, ਹਨਾ?
ਵਧੀਆ ਜਾਨਵਰ ਹੋਣ ਜੀ, ਚੰਗੇ ਆ ਜੀ, ਚੰਗੇ। ਹਾਂਜੀ ਹਾਂਜੀ।
ਇਹ ਫਿਰ ਆਈਡੀਆ ਇੰਨਾ ਲੇਟ ਕਿਵੇਂ ਸੋਚਿਆ?
ਇਹ ਜੀ ਹੌਲੀ ਹੌਲੀ ਲਿਆ ਜੀ ਸਿਫਾਰਸ਼ਾਂ ਪਾ ਪਾ ਕੇ ਮੈਂ ਡਾਕਟਰ ਸਾਹਿਬ ਆਪਣੇ ਖੋਖਰ ਤੋਂ, ਉਹਨਾਂ ਨੇ ਦਵਾਇਆ ਜੀ ਆਪਾਂ ਨੂੰ ਪੀਡੀਐਫ ਮੇਲੇ ਦਾ ਜੀ, ਕੇਨ ਸੀਮਨ ਦਾ ਜੀ ਇਹ।
ਹੂੰ ਕੀਨ ਦਾ ਇਹ ਜੀ।
ਹਾਂਜੀ, ਪੀਡੀਐਫ ਦਾ ਜੀ।
ਮਾਂ ਦਾ ਰਿਕਾਰਡ ਕੀ ਹੈ ਜੀ?
ਇਹ ਮਾਂ ਦਾ ਸੱਤਰ ਤੋਂ ਬਹੱਤਰ ਲੀਟਰ ਆ ਜੀ, ਰਿਜ਼ਲਟ ਵੀ ਆ ਜੀ ਇਹਦਾ।
ਰਿਜ਼ਲਟ ਹੈਗਾ।
ਹਾਂਜੀ ਹੈਗੀ ਆ ਜੀ।
ਕਿੰਨੇ ਟਾਈਮ ਦਾ ਹੋ ਗਿਆ ਜੀ ਹੁਣ ਇਹ?
ਇਹ ਡੇਢ ਸਾਲ ਦਾ ਜੀ।
ਡੇਢ ਸਾਲ ਦਾ ਹੋ ਗਿਆ ਜੀ।
ਹਾਂਜੀ,
ਫਿਰ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਸਿਫਾਰਸ਼ਾਂ ਪਾ ਪਾ ਕੇ ਫੇਰ ਆਇਆ, ਹਨਾ?
ਫੇਰ ਆਇਆ ਜੀ ਇਹ। ਹਾਂਜੀ ਹਾਂਜੀ, ਇਹ ਡਾਕਟਰ ਸਾਹਿਬ ਦਾ ਧੰਨਵਾਦ ਆ ਜੀ ਆਪਣੇ ਦਾ।
ਹੂੰ ਜੀ।
ਹਾਂਜੀ, ਖੋਖਰ ਤੋਂ ਹੈ, ਉਹਨਾਂ ਨੇ ਦਵਾਇਆ ਜੀ।
ਕੀ ਨਾਮ ਹੈ ਡਾਕਟਰ ਸਾਹਿਬ ਦਾ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ।
ਹਾਂਜੀ ਹਾਂਜੀ ਹਾਂਜੀ
ਚਲੋ ਧੰਨਵਾਦ ਹੈ, ਹਨਾ? ਕਿਉਂਕਿ ਕਾਫੀ ਭਰਾਵਾਂ ਦੀ ਸੋਚ ਹੁੰਦੀ ਆ ਵੀ ਹਰ ਇੱਕ ਦੇ ਕਿੱਲਿਆਂ ਦੇ ਉੱਤੇ ਚੰਗੇ ਚੰਗੇ ਜਾਨਵਰ ਹੋਣ, ਕਿਉਂਕਿ ਕਈ ਕੀ ਹੁੰਦਾ ਵੀ ਗਾਈਆਂ ਨੂੰ ਆਪਾਂ ਸਿੱਧਾ ਡਾਇਰੈਕਟ ਟੀਕਾ ਭਰਦੇ ਆ, ਰਿਪੀਟਰ ਦੀ ਪ੍ਰੋਬਲਮ ਆ ਜਾਂਦੀ ਆ ਜਾਂ ਰਹਿੰਦੀਆਂ ਨਹੀਂ।
ਹਾਂਜੀ ਹਾਂਜੀ ਹਾਂਜੀ। ਰਿਪੀਟਰ ਬਹੁਤ ਹੋਈ ਜਾਂਦੇ ਜੀ। ਹਾਂਜੀ ਹਾਂਜੀ
ਤੇ ਤੁਹਾਡਾ ਵੀ ਸੁੱਖ ਨਾਲ ਫਾਰਮ ਕਾਫੀ ਵੱਡਾ ਹੈ, ਨਾਲੇ ਆਪਣੇ ਫਾਰਮ ਦੇ ਵਿੱਚ ਆਪਾਂ ਨੂੰ ਸੌਖਾ ਹੋ ਗਿਆ ਤੇ ਨਾਲੇ ਹੋਰ ਵੀ ਭਰਾਵਾਂ ਦੇ ਕਿੱਲਿਆਂ ਦੇ ਉੱਤੇ ਜਿਹੜੇ ਜਾਨਵਰ ਆ ਉਹ ਚੰਗੇ ਚੰਗੇ ਹੋਣ।
ਹਾਂਜੀ ਹਾਂਜੀ ਹਾਂਜੀ। ਵਧੀਆ ਬਾਈ। ਹਾਂਜੀ, ਵਧੀਆ ਜੀ, ਵਧੀਆ।
ਰਘਵੀਰ ਬਾਈ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਤੋਰ ਕੇ ਦਿਖਾ, ਆਪਾਂ ਬਾਅਦ 'ਚ ਹੀ ਗੱਲ ਕਰਾਂਗੇ ਆਪਾਂ।
ਆਹ ਵੇਖੋ ਜੀ,
ਲੈ ਬਈ ਸੱਜਣੋ, ਕਿੰਨੇ ਦਿਨ ਹੋ ਗਏ ਲੈ ਕੇ ਆਂਦੇ ਨੂੰ?
ਇਹਨਾਂ ਹਫਤਾ ਹੋ ਗਿਆ ਜੀ।
ਵੇਖੋ ਦਰਸ਼ਕੋ, ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਬੋਡੀ ਬੂਡੀ ਸਟਰਕਚਰ ਦੇਖੋ ਤੁਸੀਂ, ਹੱਡਾਂ ਪੈਰਾਂ ਦਾ ਬਹੁਤ ਜ਼ਿਆਦਾ ਹੀ ਖੁੱਲ੍ਹਾ ਹੈਗਾ। ਵਾਹ ਜੀ ਵਾਹ। ਲੈ ਬਈ ਸੱਜਣੋ, ਦੇਖੋ ਜੀ, ਚੈੱਕ ਤੁਸੀਂ ਕਰੀ ਚੱਲੋ, ਹੱਡ ਪੈਰ ਦੇਖ ਲਓ, ਸਕਿਨ ਸਕੂਨ ਦੇਖ ਲਓ, ਮੇਨ ਫੇਸ ਦਿਖਾਇਓ ਲਖਵੀ ਦਾ ਬਾਈ ਰਘਬੀਰ, ਫੇਸ ਮਾੜਾ ਚੈੱਕ ਕਰਾਇਓ ਦਰਸ਼ਕਾਂ ਨੂੰ।
ਹਾਂਜੀ,
ਲੈ ਬਈ ਸੱਜਣੋ, ਕੰਨ ਕੁੰਨ ਤੁਸੀਂ ਦੇਖੋ ਤੇ ਫੇਸ ਦੀ ਬਿਊਟੀ ਤੁਸੀਂ ਆਪ ਚੈੱਕ ਕਰ ਲਓ। ਵਾਹ ਜੀ ਵਾਹ। ਕੀ ਫਿਰ ਰਘਵੀਰ ਇਹਦੀ ਫੀਸ ਫੂਸ ਕੀ ਹੋ ਜੂਗੀ ਬਾਈ?
ਇਹਦੀ ਫੀਸ ਆਪਾਂ ਜਾਇਜ਼ ਹੀ ਰੱਖਣੀ, ਦੋ ਹਜ਼ਾਰ ਹੀ ਹੈ ਜੀ ਬਸ।
ਕੋਈ ਪੱਚੀ ਸੌ ਨਹੀਂ, ਕੋਈ ਤਿੰਨ ਹਜ਼ਾਰ ਨਹੀਂ।
ਉਹਨਾਂ ਨੇ ਬਸ ਦੋ ਹਜ਼ਾਰ ਹੀ ਕਰਨੀ ਹੈ ਜੀ।
ਲੈ ਬਈ ਸੱਜਣੋ, ਤੇ ਜੇ ਕੋਈ ਗਾਂ ਸਪੋਜ਼ ਕਰ ਵੀ ਰਿਪੀਟਰ ਹੁੰਦੀ ਆ ਤਾਂ?
ਬਿਲਕੁਲ ਰਿਜ਼ਲਟ ਮਿਲਦਾ ਜੀ ਇਹਦਾ।
ਹੂੰ
ਹਾਂਜੀ, ਕੋਈ ਟੀਕੇ ਭਰਾ ਭਰਾ ਹੰਬ ਕੇ ਟੱਠੇ ਏਰੀਏ ਜੀ ਹੈ ਨਹੀਂ ਆਪਣੇ।
ਹਾਂ
ਹੈਗਾ ਮਾੜੇ ਮੋਟੇ ਗਊਸ਼ਾਲਾ 'ਚ ਰਹਿ ਗਏ ਨੇ, ਟੱਠਾ ਹੀ ਹੈ ਨਹੀਂਗਾ ਹੋਰ ਕੋਈ।
ਬਿਲਕੁਲ ਜੀ।
ਹਾਂਜੀ,
ਅੱਛਾ, ਜੇ ਸਪੋਜ਼ ਕਰੋ ਵੀ ਆਪਾਂ ਗਾਂ ਕਰਵਾ ਲਈ ਤੇ ਗਾਂ ਦੁਬਾਰਾ ਫੇਰ ਬਾਈ ਦਿਨਾਂ ਤੋਂ ਉਸੇ ਪੈਸਿਆਂ 'ਚ ਹੀ?
ਫੇਰ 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 ਛੱਡਣੇ ਆ ਉਸ ਜਿੰਨਾ ਤੱਕ ਗੱਭ ਨਹੀਂ ਉਹਨਾਂ ਟਾਈਮ ਛੱਡਾਂਗੇ।
ਲੈ ਬਈ ਸੱਜਣੋ, ਖੁੱਲਾ ਜੱਟ ਸੌਦਾ ਹੈ, ਕੋਈ ਇਹ ਨਹੀਂ ਗੱਲ। ਕਈ ਵਾਰੀ ਕੋਈ ਗਾਂਗਾਂ ਦੇ ਵਿੱਚ ਕੋਈ ਹਲਕੀ ਫੁਲਕੀ ਪ੍ਰੋਬਲਮ ਹੁੰਦੀ ਆ, ਤੇ ਬਾਈ ਕਹਿੰਦਾ ਉਹਨਾਂ ਪੈਸਿਆਂ ਦੇ ਵਿੱਚ ਹੀ ਦੁਬਾਰੇ ਛੱਡਿਆ ਜਾਊਗਾ।
ਹਾਂਜੀ ਹਾਂਜੀ।
ਦੋ ਹਜ਼ਾਰ ਰੁਪਿਆ ਸੱਜਣੋ ਫੀਸ ਰੱਖੀ ਆ। ਤੇ ਲੋਕੇਸ਼ਨ ਰਘਬੀਰ ਦੱਸੀ ਬਾਈ ਆਪਣੀ।
ਪਿੰਡ ਘਣੀਆਂ ਜੀ, ਮਲੂਕਾ ਰੋਡ ਤੇ ਘਰ ਆਪਣਾ ਜੀ।
ਇਹ ਕਿਹੜੇ ਕਿਹੜੇ ਨਥਾਣੇ ਤੋਂ ਕਿੰਨੀ ਦੂਰ ਰਹਿ ਗਿਆ ਇੱਧਰ?
ਨਥਾਣਾ, ਕੋਠਾ ਗੁਰੂ ਕਾ, ਮਲੂਕਾ ਜੀ, ਨਾਲ ਨਾਲ ਪਿੰਡ ਆ ਸਾਰੇ ਇਹ ਜੀ।
ਇਹ ਪਿੰਡਾਂ ਦੇ ਵਿਚਾਲੇ ਆ ਗਿਆ।
ਵਿਚਾਲੇ ਆ ਗਏ ਪਿੰਡ ਜੀ।
ਵਾਹ ਜੀ ਵਾਹ। ਤੇ ਮੋਬਾਈਲ ਨੰਬਰ ਤੁਹਾਡਾ ਬੋਲਿਓ,
ਪਚਾਸੀ ਚਾਰ ਉਣੰਜਾ ਪਚਾਨਵੇਂ ਸੱਤ ਤਿਰਾਨਵੇਂ ਜੀ।
ਦੁਬਾਰਾ ਰਿਪੀਟ ਕਰ ਦਿਓ।
ਪਚਾਸੀ ਚਾਰ ਉਣੰਜਾ ਪਚਾਨਵੇਂ ਸੱਤ ਤਿਰਾਨਵੇਂ।
ਵਾਹ ਜੀ ਵਾਹ। ਲੈ ਬਈ ਸੱਜਣੋ, ਕੋਈ ਇਹ ਨਹੀਂ ਵੀ ਕੱਲਾ ਬਾਈ ਨੇ ਢੱਠਾ ਹੀ ਰੱਖਿਆ ਗਿਆ, ਇਹ ਆਪਦੇ ਫਾਰਮ ਦੇ ਵਿੱਚ ਕਿੰਨੇ ਕੁ ਟੌਪ ਵਾਲੇ ਨਗੀਨੇ ਆ?
ਮੇਰੇ ਕੋਲੇ ਜੀ ਹੈਗਾ ਸੱਤਰ ਤੋਂ ਅੱਸੀ ਪਸ਼ੂ ਆ ਜੀ ਮੇਰੇ ਕੋਲੇ।
ਸੱਤਰ ਤੋਂ ਅੱਸੀ ਜਾਨਵਰ ਹੈ।
ਹਾਂਜੀ ਹਾਂਜੀ।
ਕਿੰਨੇ ਕਿੰਨੇ ਕੁ ਲੀਟਰ ਵਾਲੇ ਆ?
ਮੇਰੇ ਕੋਲ ਹੈਗਾ ਜੀ ਬਹੱਤਰ, ਤਿਹੱਤਰ, ਸੱਠ, ਪੈਂਹਠ ਤੋਂ ਇੱਥੇ ਹੈਗਾ ਜੀ।
ਇੰਨੇ ਇੰਨੇ ਦਰਸ਼ਕੋ ਬਾਈ ਦੀ ਪਹਿਲਾਂ ਹੀ ਵੀਡੀਓ, ਇੰਨੇ ਇੰਨੇ ਲੀਟਰ ਵਾਲੇ ਬਾਈ ਦੇ ਕੋਲੇ ਜਾਨਵਰ ਹੈਗੇ ਆ। ਤੇ ਫਿਰ ਹੋਰ ਸੋਚਿਆ ਵੀ ਹੋਰ ਸੋਧ ਹੋ ਜੇ ਹਨਾ।
ਹਾਂਜੀ ਹਾਂਜੀ। ਸੋ ਦੋ ਜੀ ਆ ਬੱਚਾ ਦੋ ਚਾਰਾਂ ਫਾਇਦਾ ਹੋ ਜੀ, ਟੱਠ ਦਾ ਕੋਈ ਹੈ ਨਹੀਂਗਾ, ਟੀਕਾ ਭਰਾਈ ਜਾਂਦਾ ਅਗਲਾ, ਬਿੱਲ ਬਣੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂਗਾ ਜੀ।
ਹਾਂ ਵਾਹ ਜੀ ਵਾਹ।
ਟੱਠਾ ਆਪਾਂ ਛੱਡ ਦਾਂਗੇ, ਜਿਹੜਾ ਪਸ਼ੂ ਗੱਭ ਆਉਂਦਾ ਟਾਈਮ ਛੱਡਾਂਗੇ।
ਲੈ ਬਈ ਸੱਜਣੋ, ਖੁੱਲੀ ਆਫਰ ਦੇਤੀ ਰਘਵੀਰ, ਬੰਨ ਦਿਓ ਬਾਈ, ਤੇ ਨੰਬਰ ਤੁਹਾਡਾ ਪੱਟੀ ਤੇ ਵੀ ਛੱਡ ਦਿਆਂਗੇ।
ਹਾਂਜੀ।
ਫਿਰ ਖੁੱਲਾ ਖਾਲਾ ਛੱਡ ਦਿਓ ਇਹਨੂੰ ਹੁਣ?
ਨਹੀਂ, ਖੁੱਲਾ ਨਹੀਂ ਛੱਡਦੇ, ਬੰਨ ਕੇ ਰੱਖਦੇ ਇਹਨੂੰ ਜੀ। ਹਾਂਜੀ ਹਾਂਜੀ।
ਅੱਛਾ, ਬੰਨ ਕੇ ਰੱਖਦੇ ਹੋ। ਵਾਹ ਜੀ ਵਾਹ। ਵੇਖੋ ਦਰਸ਼ਕੋ, ਹਾਈਟ ਦੇਖੋ ਤੁਸੀਂ, ਹਾਈਟ ਚੈੱਕ ਕਰਿਓ, ਘੋੜੀ ਵਰਗਾ ਹੂੰ ਹੈ, ਤੇ ਹਾਈਟ ਤੁਸੀਂ ਆਪ ਚੈੱਕ ਕਰ ਲਓ। ਕਿੰਨੇ ਪੂਰੇ ਰਾਈਟ ਅੱਜ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਡੇਢ ਸਾਲ ਦਾ ਮੰਨ ਕੇ ਚੱਲੋ ਜੀ। ਜੀ
ਵੇਖੋ ਦਰਸ਼ਕੋ, ਡੇਢ ਸਾਲ ਉਮਰ ਹੈ। ਬਾਕੀ ਤੁਸੀਂ ਰਿਕਾਰਡ ਵਗੈਰਾ ਗੂਗਲ ਤੋਂ ਚੱਕ ਕੇ ਚੈੱਕ ਕਰ ਚੈੱਕ ਕਰਕੇ ਰਿਕਾਰਡ ਵਗੈਰਾ ਤੇ ਬਾਈ ਕੋਲੇ ਫੇਰ ਆਇਓ।
ਹਾਂ, ਗੂਗਲ ਚੈੱਕ ਕਰਕੇ ਫੇਰ ਆਓ ਜੀ।
ਤੇ ਜਿਹੜੀ ਫੀਸ ਹੈ ਬਿਲਕੁਲ ਜੈਨੂਅਨ ਰੱਖੀ ਹੈ ਬਾਈ ਨੇ। ਰਘਵੀਰ ਬੰਨ ਕੇ ਬਾਈ।
ਠੀਕ ਹੈ ਜੀ।
ਲੈ ਬਾਈ ਸੱਜਣੋ, ਜਾਂਦਾ ਵੀ ਤੁਹਾਨੂੰ ਦਿਖਾਈ ਜਾਂਦੇ ਆ ਤੇ ਬਾਈ ਦਾ ਫਾਰਮ ਵੀ ਤੁਹਾਨੂੰ ਵਿਜ਼ਿਟ ਕਰਾਉਣੇ ਆ, ਜਿਹਦੇ ਵਿੱਚ ਚੰਗੇ ਚੰਗੇ ਰਿਕਾਰਡ ਵਾਲੇ ਬਾਈ ਦੇ ਕੋਲੇ ਜਾਨਵਰ ਹੈਗੇ ਆ, ਕਿਉਂਕਿ ਸਪੈਸ਼ਲ ਲੈ ਕੇ ਆਂਦਾ, ਕਹਿੰਦਾ ਇੰਨੀਆਂ ਕਿ ਸਿਫਾਰਸ਼ਾਂ ਨਾਲ ਮਿਲਿਆ ਜਿਹਦਾ ਹਿਸਾਬ ਹੀ ਕੋਈ ਨਹੀਂ। ਮਿਹਨਤੀ ਬਹੁਤ ਆ ਬਾਈ, ਹੱਦ ਤੋਂ ਵੱਧ ਮਿਹਨਤੀ ਆ। ਸਾਰਾ ਕੰਮਕਾਰ ਆਪ ਕਰਦੇ ਆ, ਕਿਸੇ ਤਰ੍ਹਾਂ ਦਾ ਕੋਈ ਵੀ ਲੇਬਰ ਵਾਲਾ ਬੰਦਾ ਨਹੀਂ ਰੱਖਿਆ। ਤੇ ਫਾਰਮ ਦੇ ਵਿੱਚ ਜਿਹੜੇ ਵੀ ਜਾਨਵਰ ਆ ਚੰਗੇ ਰਿਕਾਰਡ ਵਾਲੇ ਆ। ਤੁਹਾਨੂੰ ਬਾਈ ਦਾ ਫਾਰਮ ਵੀ ਹੁਣ ਵਿਜ਼ਿਟ ਕਰਾਉਣੇ ਆ।
ਉਹ ਕੁੱਤੀ ਸੇਲ ਕਰਦਾ ਕੋਈ ਹੋਵੇਗਾ।
ਲੈ ਬਈ ਸੱਜਣੋ, ਇੱਕ ਕੁੱਤੀ ਜਿਹੜੀ ਬਾਈ ਨੇ ਸੇਲ ਕਰਨੀ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਰਘਬੀਰ, ਪਹਿਲਾਂ ਕੁੱਤੀ ਦਿਖਾਈਏ ਕਿ ਆਪਣਾ ਫਾਰਮ ਵਿਜ਼ਿਟ ਕਰਾਈਏ ਸੱਜਣਾ?
ਸਾਰਾ ਕੁਝ ਦਿਖਾ ਦਿਓ ਜੀ। ਅੱਠਾਂ ਮਹੀਨੇ ਦੀ ਕੁੱਤੀ ਆ ਹਜੇ ਇਹ।
ਅਲੀ ਸ਼ੇਸ਼ਨ ਆ ਗਈ ਇਹ।
ਹਾਂਜੀ ਹਾਂਜੀ।
ਲੈ ਬਈ ਸੱਜਣੋ, ਲੈ ਬਈ ਸੱਜਣੋ, ਚੈੱਕ ਤੁਸੀਂ ਕਰ ਲਓ। ਜਿਹੜੇ ਵੀ ਭਰਾ ਕੋਈ ਚੰਗੇ ਡੌਗ ਰੱਖਣ ਦੇ ਸ਼ੌਕੀਨ ਹੈ ਤੇ ਤੁਸੀਂ ਬਾਈ ਰਘਵੀਰ ਨਾਲ ਸੰਪਰਕ ਕਰ ਲਿਓ। ਪੱਟੀ ਦੇ ਨੰਬਰ ਵੀ ਸੱਜਣੋ ਚੱਲੀ ਜਾਂਦਾ ਹੈਗਾ। ਤੇ ਛੋਟੀ ਜੀ ਪਾਲੀ ਸੀ ਕਿ ਲੈ ਕੇ ਆਂਦੀ ਹੈ ਕਿਤੋਂ?
ਇਹ ਬਸ ਤਿੰਨਾਂ ਕੁ ਮਹੀਨੇ ਦੀ ਲਈ ਸੀਗੀ ਜੀ।
ਤਿੰਨ ਮਹੀਨਿਆਂ ਦੀ ਛੋਟੀ ਜੀ ਲਈ ਸੀ।
ਹਾਂਜੀ ਹਾਂਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਬਾਈ ਨਾਲ ਸੰਪਰਕ ਕਰ ਲਿਓ। ਜਿਹੜੇ ਪਾਰਖੂ ਭਰਾ ਹੈ ਉਹ ਆਪ ਦੇਖ ਸਕਦੇ ਆ। ਹਰ ਇੱਕ ਐਂਗਲ ਤੋਂ ਚੈੱਕ ਤੁਸੀਂ ਕਰਨੀ ਹੈਗੀ।
ਬਸ ਹੀਟ ਚ ਆ ਜਾਊਗੀ ਹੁਣ ਆਹ ਮਹੀਨੇ ਵਿੱਚ ਵਿੱਚ।
ਅੱਛਾ, ਆਹ ਮਹੀਨੇ ਦੇ ਵਿੱਚ ਵਿੱਚ।
ਆਹ ਮਹੀਨੇ ਚ ਹੀਟ ਚ ਆ ਜਾਊ ਬਸ ਜੀ।
ਓਕੇ ਜੀ, ਓਕੇ, ਬਹੁਤ ਵਧੀਆ। ਹਰ ਇੱਕ ਐਂਗਲ ਤੋਂ ਤੁਹਾਨੂੰ ਦਿਖਾਤੀ। ਰਘਵੀਰ ਬਾਈ, ਫਾਰਮ ਦੇ ਵਿੱਚ ਆਪਣੀ ਟੌਪ ਤੇ ਕਿਹੜੀ ਗਾਂ ਚੱਲਦੀ ਆ?
ਇਹ ਤਾਂ ਗੱਭਣਾਂ ਹੀ ਸਾਰੀਆਂ, ਉਹਦੇ ਮੈਂ ਨਾਲ ਸੂਣ ਵਾਲੀਆਂ ਸਾਰੀਆਂ ਇਸ ਟਾਈਮ ਜੀ।
ਹਾਂਜੀ, ਅੱਛਾ, ਨਾਲ ਫਿਰ ਝੋਟੀਆਂ ਵੀ ਰੱਖੀਆਂ ਵੀਆਂ।
ਹਾਂਜੀ ਹਾਂਜੀ ਹਾਂਜੀ, ਇੱਕ ਝੋਟੀਆਂ ਪਾਲੀ ਜਾਂਦੇ ਆ।
ਇੱਕ ਚੀਜ਼ ਦਰਸ਼ਕਾਂ ਨੂੰ ਦੱਸੀ, ਖਰਚਾ ਬਹੁਤ ਘੱਟ ਕਰਦੇ ਹੋ ਦੋਨੇ ਭਰਾਈ, ਹਰ ਇੱਕ ਐਂਗਲ ਤੋਂ ਖਰਚਾ ਬਚਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ ਹਾਂਜੀ।
ਫਿਰ ਇਹ ਧੁੱਪ ਵਾਸਤੇ ਰੱਖਿਆ, ਹੁਣ ਸਰਦੀ ਕਰਕੇ ਬੰਦ ਕੀਤਾ ਹੋਇਆ।
ਇਹ ਸਰਦੀ ਕਰਕੇ ਸਾਰਾ ਕਵਰ ਕਰਤਾ ਜੀ ਆਪਾਂ।
ਅੱਛਾ, ਇਹ ਫਿਰ ਇੱਥੇ ਠੰਡ ਮੰਨਦੀਆਂ ਗਾਈਆਂ?
ਹਾਂਜੀ। ਨਾ ਜੀ, ਇੱਥੇ ਗਰਮੈਸ਼ ਹੁੰਦੇ ਚਾਰੇ ਪਾਸੇ ਸੜ ਸੜਦੇ ਨੇ ਤਰਪਾਲਾਂ, ਇੱਥੇ ਪੂਰੀ ਗਰਮੈਸ਼, ਰਾਤ ਨੂੰ ਵੀ ਇੱਥੇ, ਦਿਨੇ ਵੀ ਇੱਥੇ, ਬਾਹਰ ਹੀ ਰੱਖਦੇ ਇਹਨਾਂ ਨੂੰ।
ਹਾਂ, ਵਾਹ ਜੀ ਵਾਹ। ਆਉਣ ਵਾਲੇ ਸਮੇਂ ਇਹ ਫਾਰਮ ਫਿਰ ਆਪਾਂ ਨਵੇਂ ਵਧਾਇਆ ਇੱਧਰ ਨੂੰ ਵੀ ਹੁਣ।
ਹਾਂਜੀ, ਇੱਧਰ ਨੂੰ ਥੋੜਾ ਜਿਹਾ ਵਧਾਤਾ, ਬਰਾਂਡਾ ਪਾਤਾ, ਬਾਕੀ ਦੂਸਰਾ ਉਵੇਂ ਹੀ ਆ ਪਹਿਲਾਂ ਵਾਲਾ।
ਹੂੰ, ਵਾਹ ਜੀ ਵਾਹ। ਲੇਬਰ ਵਾਲਾ ਬੰਦਾ ਫਿਰ।
ਨਾ ਜੀ ਨਾ, ਆਪ ਹੀ ਆ ਜੀ।
ਅੱਛਾ, ਕਿੰਨੇ ਕੁ ਟਾਈਮ ਦੀ ਰਘਵੀਰ ਫਿਰ ਬੈੜ ਜਿਹੜੀ ਤਿਆਰ ਕਰ ਦਿੰਦੇ ਹੋ ਹੁਣ?
ਔਰ ਸਾਲ ਕੁ ਦੀ ਹੋ ਜਾਂਦੀ ਹੈ ਜੀ, ਸਾਲ ਸਵਾ ਸਾਲ ਦੀ ਹੋ ਜਾਂਦੀ ਹੈ।
ਸਾਲ ਕੁ ਦੀ ਪ੍ਰੋਪਰ? ਅੱਛਾ, ਠੀਕ ਹੈ।
ਹਾਂਜੀ।
ਲੇਬਰ ਵਾਲਾ ਬੰਦਾ ਬੁੰਦਾ ਨਹੀਂ ਰੱਖਿਆ।
ਨਹੀਂ ਨਹੀਂ, ਬੰਦਾ ਹੈ ਨਹੀਂ ਕੋਈ।
ਵਾਹ ਜੀ ਵਾਹ। ਸਾਰੀਆਂ ਫਿਰ ਐਚ ਐਫ ਹੀ ਆਪਣੇ ਕੋਲੇ ਕਿ ਜਰਸੀ ਵਿੱਚ?
ਆਹ ਇੱਕ ਜਰਸੀ ਆ ਜੀ, ਮੋਹਰੇ ਐਚ ਐਫ ਆ ਜੀ।
ਅੱਛਾ, ਜਰਸੀ ਦਾ ਫਿਰ ਰਘਵੀਰ ਕੀ ਰਿਕਾਰਡ ਰਿਕੂਡ ਚ ਹੈਗਾ ਬਾਈ?
ਇਹ ਵੀ ਪ੍ਰੀਤ ਸੀਮਨ ਦੀ ਆ।
ਅੱਛਾ, ਆਪ ਇਹ ਪ੍ਰੀਤ ਦੀ ਆ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ, ਹੁਣ ਵੀ ਗੱਭਣ ਹੈ।
ਕੀ ਰਿਕਾਰਡ ਤੇ ਚੱਲੀ ਆ ਇਹ?
ਇਹ ਬੱਤੀ ਤੇਤੀ ਲੀਟਰ ਚੱਲੀ ਜਾਂਦਾ ਇਹਦਾ।
ਬੱਤੀ ਤੇਤੀ ਲੀਟਰ ਤੇ ਚੱਲੀ। ਇਹ ਗਰਮੀ ਗੁਰਮੀ ਫਿਰ ਕਿੰਨੀ ਕੁ ਘੱਟ ਬਈ?
ਨਹੀਂ ਨਹੀਂ ਮੰਨਦੀ, ਨਹੀਂ ਨਹੀਂ ਮੰਨਦੀ ਬਿਲਕੁਲ ਵੀ।
ਅੱਛਾ, ਇਹ ਵੀ ਤੁਸੀਂ ਆਹ ਜਿਹੜਾ ਆਪਾਂ ਪਾਇਆ, ਇਹ ਵੀ ਆਪਣਾ ਪਹਿਲਾਂ ਦਾ ਹੀ ਆ ਗਿਆ ਹਨਾ ਸ਼ੈੱਡ?
ਇਹਦਾ ਪਹਿਲਾਂ ਦਾ ਇਹਦਾ ਪਹਿਲਾਂ ਦਾ ਹੀ ਆ ਜੀ।
ਵਾਹ ਜੀ ਵਾਹ। ਕੋਈ ਇਹ ਨਹੀਂ ਕੋਈ ਬਾਹਲੇ ਖਰਚੇ ਕੀਤੇ ਪਰ ਜਿਹੜੇ ਪੱਖੇ ਆ ਉਹ ਇੱਕ ਹੀ ਲੱਗਿਆ ਹੋਇਆ ਵੱਡਾ।
ਹਾਂਜੀ, ਇੱਕ ਹੀ ਆ ਜੀ ਵੱਡਾ ਪੱਖਾ ਬਸ।
ਵਾਹ ਜੀ ਵਾਹ, ਬਹੁਤ ਵਧੀਆ। ਲੈ ਸੱਜਣੋ, ਬਹੁਤ ਜ਼ਿਆਦਾ ਮਿਹਨਤੀ ਭਰਾ ਹੈਗਾ। ਜੇ ਕਿਸੇ ਬਾਈ ਨੇ ਕੋਈ ਚੰਗੇ ਸੀਮਨ ਦੀ ਗਾਂ ਕੋਈ ਗੱਭਣ ਕਰਾਉਣੀ ਆ ਤਾਂ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਲਿਓ। ਬੜੀਆਂ ਮੁਸ਼ਕਲਾਂ ਦੇ ਨਾਲ ਲੈ ਕੇ ਆਂਦਾ ਹਨਾ।
ਬਹੁਤ ਸਿਫਾਰਸ਼ ਨਾਲ ਲਿਆ ਜੀ ਇਹ ਤਾਂ।
ਤੇ ਜੇ ਕਿਸੇ ਭਰਾ ਨੇ ਕੋਈ ਕਤੂਰੀ ਰੱਖਣੀ ਆ ਤਾਂ ਉਹ ਵੀ ਬਾਈ ਦੇ ਨਾਲ ਸੰਪਰਕ ਕਰ ਲਿਓ। ਅੱਠ ਕੁ ਮਹੀਨਿਆਂ ਦੀ ਹੋ ਗਈ, ਸੱਤ ਅੱਠ ਮਹੀਨਿਆਂ ਦੀ ਦਰਸ਼ਕੋ ਹੋ ਗਈ ਤੇ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ, ਅੱਠ ਸੱਤ ਅੱਠਾਂ ਦੀ ਆ ਬਸ, ਦੂਰੀ ਆ ਜੀ।
ਰੇਟ ਰੂਟ ਇਹਦਾ ਰਘਵੀਰ ਕੀ ਹੋ ਜਾਊਗਾ?
ਇਹ ਕਰ ਲਾਂਗੇ ਫੋਨ ਤੇ ਜੀ, ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰ ਲਾਂਗੇ। ਲੈ ਵੀ ਸੱਜਣੋ, ਫੋਨ ਤੇ ਰੇਟ ਹੋ ਜਾਊਗਾ ਤੇ ਬਾਈ ਨਾਲ ਸੰਪਰਕ ਕਰ ਲਿਓ। ਰਘਵੀਰ, ਆਪਣੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ।
ਹਾਂਜੀ
ਫਾਰਮ ਆਪਾਂ ਪਹਿਲਾਂ ਹੀ ਆਪਣਾ ਸਾਰਾ ਵਿਜ਼ਿਟ ਕਰਾਤਾ ਸੀ।
ਹਾਂਜੀ ਹਾਂਜੀ।
ਤੁਹਾਡੀ ਮਿਹਨਤ ਨੂੰ ਸਲੂਟ ਹੈ ਬਾਈ, ਹਨਾ। ਸਾਡੇ ਪੰਜਾਬੀ ਭਰਾ ਬਹੁਤ ਜ਼ਿਆਦਾ ਤੁਸੀਂ ਮਿਹਨਤ ਕਰਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ।
ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਬਾਈ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ ਵੀ।